ਠੀਕ ਹੈ ਜੀ।
ਹਫਤੇ 'ਚ ਵਿਕ ਗਿਆ ਵਿਕ ਗਿਆ, ਨਹੀਂ ਇਹਦੇ ਟਾਇਰ ਖਾ ਜਾਂਗੇ ਅਸੀਂ।
ਠੀਕ ਹੈ ਜੀ।
ਟਾਇਰ ਘਟਾਵਾਂਗੇ, ਟਾਇਰ ਬਾਈ ਜੀ ਘਟਾਵਾਂਗੇ।
ਟਾਇਰ ਕਿਵੇਂ ਖਾ ਜਾਓਗੇ?
ਲੋਕ ਲੋਕ ਪਤਾ ਕੀ ਆ, ਆਹ ਛਿਆਲੀ ਸਾਢੇ ਛਿਆਲੀ ਹਜ਼ਾਰ ਦੀ ਜੋੜੀ ਆ, ਅਗਲਾ ਮੁੱਲ ਨਹੀਂ ਪਾਉਂਦਾ।
ਹਾਂਜੀ, ਠੀਕ ਹੈ ਜੀ।
ਇਸੇ ਨੂੰ ਜਦੋਂ ਵੀਹ ਹਜ਼ਾਰ ਵਾਲੇ ਟਾਇਰ ਪਾ ਕੇ ਤਾਂ ਵੀ ਉਦੋਂ ਕੋਈ ਦਸ ਹਜ਼ਾਰ ਘੱਟ ਵਿਕ ਜੂਗਾ।
ਠੀਕ ਹੈ, ਕਮਾ।
ਨੌ ਸੌ ਤਰੇਹਠ ਬਾਈ ਜੀ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਸੋਲਾਂ ਸੌ ਘੰਟਾ ਚੱਲਿਆ ਹੋਇਆ, ਫਸਟ ਓਨਰ ਹੈ, ਪੀਵੀ ਇਕੱਤੀ, ਇਹ ਵੀ ਮਾਨਸਾ ਦਾ ਨੰਬਰ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇਹ ਟਰੈਕਟਰ ਚੱਲਿਆ ਸਾਰਾ ਹਜ਼ਾਰ ਘੰਟਾ। ਸਵਾ ਤਿੰਨ ਤੋਂ ਸਾਢੇ ਤਿੰਨ ਲੱਖ ਦੇ ਲਗਭਗ ਲੋਨ ਹੋ ਜਾਊਗਾ ਟਰੈਕਟਰ ਤੇ, ਜਿਹੜਾ ਆਪਣੇ ਐਗਰੀਕਲਚਰ ਵਾਲਾ ਹੈਗਾ।
ਠੀਕ ਹੈ ਜੀ।
ਹਾਂ, ਅਠਾਰਾਂ ਉੱਨੀ ਸੌ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਚੱਲਿਆ ਹੋਊਗਾ ਜੀ, ਇਹੋ ਜਿਹਾ ਕੁਝ ਚੱਲਿਆ ਹੋਇਆ ਟਰੈਕਟਰ ਹੈ ਜੀ।
ਠੀਕ ਹੈ ਜੀ।
ਸੁਪਰ ਮੈਕਸ ਦੋ ਹਜ਼ਾਰ ਬਾਰਾਂ ਮਾਡਲ ਹੈ। ਠੀਕ ਹੈ ਜੀ, ਟਰੈਕਟਰ ਚੱਲਿਆ ਨੌ ਸੌ ਘੰਟਾ, ਬੰਦਾ ਪਾ ਕੇ ਵਾਹ ਕੇ ਚੈੱਕ ਕਰਕੇ ਲੈ ਜੇ ਯਾਰ, ਆਪਾਂ ਐਵੇਂ ਸਲਾਈ ਚੱਲੀਏ ਗੱਲ ਬਣਦੀ ਨਹੀਂ।
ਇੰਜਨ ਗੇਅਰ ਦਾ ਕਿਵੇਂ ਆ? ਪੂਰਾ ਵੱਧ ਕੇ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹੋਏ ਆ ਕੋਟ ਸਮੀਰ ਘੁਮਾਣ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਜਿੱਥੇ ਆਪਣੇ ਨਾਲ ਵੀਰ ਜੁੜਿਆ ਘੁਮਾਣ, ਬਹੁਤ ਹੀ ਨਾਈਸ ਬੰਦਾ ਹੈ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ? ਬਹੁਤ ਵਧੀਆ ਬਾਈ ਜੀ,
ਬਿਲਕੁਲ ਵਾਜਬ ਰੇਟਾਂ ਤੇ ਬਾਈ ਕੋਲੇ ਟਰੈਕਟਰ ਮਿਲਣ ਮਿਲਦੇ ਆ, ਕੋਈ ਰੇਟ ਚ ਹੇਰ ਫੇਰ ਨਹੀਂ, ਟਰੈਕਟਰ ਦੀ ਬਾਈ ਫੁੱਲ ਗਾਰੰਟੀ ਦਿੰਦਾ। ਤੇ ਬਾਈ ਕਿੰਨੇ ਟਰੈਕਟਰ ਰੱਖ ਸਕਦੇ ਅੱਜ?
ਬਹੁਤ ਵਧੀਆ ਬਾਈ ਜੀ। ਟਰੈਕਟਰ ਇੱਥੇ ਹੈਗੇ ਗੇ ਚੌਦਾਂ ਪੰਦਰਾਂ ਟਰੈਕਟਰ, ਕੁਛ ਅੰਦਰ ਖੜੇ ਆ, ਬਾਕੀ ਬਾਹਰ ਖੜੇ ਆ।
ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਉੱਚੀਆਂ ਕੰਡੀਸ਼ਨਾਂ ਦੇ ਨੇ?
ਸਾਰੇ ਤਰ੍ਹਾਂ ਦੇ ਭਰਾ।
ਸਾਰੇ ਤਰ੍ਹਾਂ ਦੇ ਆ।
ਹਾਂਜੀ ਹਾਂਜੀ,
ਠੀਕ ਹੈ। ਲੋਨ ਫਾਈਨੈਂਸ ਦੀ ਕੀ?
ਸਭ ਕੁਝ ਵੀਰੇ। ਲੋਨ ਫਾਈਨੈਂਸ ਵੀ ਹੋ, ਲੋਨ ਵੀ ਕਰਵਾ ਕੇ ਦੇਵਾਂਗੇ ਜੇ ਕਿਸੇ ਨੇ ਲੈਣਾ ਬਾਰਾਂ ਮਾਡਲ ਤੋਂ ਉੱਤੇ ਉੱਤੇ।
ਠੀਕ ਹੈ ਜੀ।
ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਾਂਗੇ ਵਾਜਬ ਰੇਟ ਤੇ, ਜੇ ਆਪਾਂ ਰੇਟ ਲਾ ਦਾਂਗੇ।
ਠੀਕ ਹੈ।
ਅਗਲੇ ਨੇ ਆਪਾਂ ਨੂੰ ਕਟਾਉਣਾ, ਆਪਾਂ ਨੂੰ ਵੀ ਕਟਵਾ ਸਕਦਾ। ਜੇ ਕਿਸੇ ਨੇ ਲੋਨ ਕਰਵਾ ਕੇ ਲੈਣਾ, ਲੋਨ ਕਰਵਾ ਕੇ ਵੀ ਦੇ ਦਾਂਗੇ ਟਰੈਕਟਰ।
ਠੀਕ ਹੈ ਜੀ।
ਹਾਂਜੀ,
ਤੇ ਨੰਬਰ ਪੰਜਾਬ ਕਿਹੜਾ ਹਰਿਆਣਾ ਜੀ?
ਇੱਕ ਅੱਧਾ ਟਰੈਕਟਰ ਹਰਿਆਣਾ ਨੰਬਰ, ਬਾਕੀ ਤਕਰੀਬਨ ਸਾਰੇ ਅੱਸੀ ਪਰਸੈਂਟ ਪੰਜਾਬ ਨੰਬਰ।
ਅੱਸੀ ਪਰਸੈਂਟ ਪੰਜਾਬ ਨੰਬਰ ਹੀ ਹੁੰਦੇ ਆ।
ਹਾਂਜੀ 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 ਹਾਂਜੀ
ਠੀਕ ਹੈ ਜੀ। ਹੁਣ ਆਪਾਂ ਨੌ ਸੌ ਉਣਹੱਤਰ ਤਰੇਹਠ ਤੋਂ ਸਟਾਰਟ ਕਰਦੇ ਆ ਜੀ, ਇਹਦੇ ਬਾਰੇ ਦੱਸੋ ਬਾਈ ਘੁਮਾਣ।
ਹਾਂਜੀ। ਨੌ ਸੌ ਤਰੇਹਠ ਬਾਈ ਜੀ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਸੋਲਾਂ ਸੌ ਘੰਟਾ ਚੱਲਿਆ ਹੋਇਆ, ਫਸਟ ਓਨਰ ਹੈ।
ਹਾਂਜੀ, ਸੋਲਾਂ ਸੌ ਘੰਟਾ।
ਹਾਂਜੀ, ਪੰਜਾਬ ਨੰਬਰ ਹੈ ਟਰੈਕਟਰ, ਫਸਟ ਪਾਰਟੀ ਦਾ ਟਰੈਕਟਰ।
ਠੀਕ ਹੈ ਜੀ। ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ ਹਾਂਜੀ, ਟਾਇਰ ਟਰੈਕਟਰ ਦੇ ਅੱਸੀ ਪੈਸੇ ਟਾਇਰ ਪਏ ਨੇ ਬਾਈ ਜੀ ਨਾਲ ਦੇ ਟਰੈਕਟਰ ਦੇ।
ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਆ? ਠੀਕ ਹੈ ਜੀ।
ਹਾਂਜੀ ਹਾਂਜੀ, ਅੱਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਹੈ। ਇਹਦਾ ਬਾਹਰ ਨਾ ਰੇਤਾ ਰੂਤਾ ਪੈ ਜਾਂਦਾ ਸੀ ਸੜਕ ਤੇ ਖੜਿਆਂ ਦੇ, ਤਾਂ ਕਰਕੇ ਹੋ ਜਾਂਦਾ।
ਠੀਕ ਹੈ ਜੀ।
ਬਹੁਤ ਸੋਹਣਾ ਨਵਾਂ ਟਰੈਕਟਰ ਹੈ, ਕੱਪੜਾ ਨਹੀਂ ਵੱਜਿਆ ਟਰੈਕਟਰ ਤੇ।
ਠੀਕ ਹੈ ਜੀ। ਕਨੋਪੀ ਵਗੈਰਾ ਵਿੱਚ ਜਾਊਗੀ,
ਸਾਰਾ ਡੈਕ ਡੋਕ ਕਨੋਪੀ ਨੂੰ ਸਾਰਾ ਕੁਝ ਐਵੇਂ ਦੇਣਾ ਬਾਈ ਆਪਾਂ ਜੀ ਬਾਈ।
ਸਾਰਾ ਕੁਛ ਆ ਜੀ। ਠੀਕ ਹੈ ਜੀ।
ਹਾਂਜੀ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ।
ਜੀ, ਮਾਡਲ ਦੋ ਹਜ਼ਾਰ ਵੀਹ ਬਾਈ ਜੀ, ਫੁੱਲ ਟੌਪ ਮਾਡਲ ਹੈ ਬਾਈ ਜੀ।
ਤੇ ਮਾਡਲ ਵੀ ਫੁੱਲ ਟੌਪ ਮਾਡਲ ਹੈ ਯਾਨੀ ਕਿ।
ਦੇਖੋ ਇੱਥੇ ਬੱਬੂ, ਅੱਜ ਜਮਾ ਨਵਾਂ ਟਰੈਕਟਰ ਆ ਬਾਈ ਜੀ, ਕਲਮ ਨਹੀਂ ਲੱਗੀ ਕਿਤੇ ਟਰੈਕਟਰ ਤੇ ਬਾਡੀ ਲਾਈਨ ਦੀ, ਪਿਓਰ ਵੀਹ ਦੇ ਮਾਰ ਕੇ ਆ, ਓਰੀਜਨਲ ਪੇਂਟ ਦਾ ਟਰੈਕਟਰ ਹੈ ਜੀ, ਨੱਬੇ ਪਰਸੈਂਟ।
ਠੀਕ ਹੈ ਜੀ। ਠੀਕ। ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਰੇਟ ਸੱਤ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ ਆਪਣੇ।
ਜੇ ਕੋਈ ਘੁਮਾਣ ਵੀਡੀਓ ਦੇਖ ਕੇ ਆ ਗਿਆ,
ਜਿਵੇਂ ਕਹੋਗੇ ਬਾਈ ਜੀ, ਆਪਾਂ ਖੁੱਲਾ ਮਾਨਤਾਨ ਕਰਾਂਗੇ ਤੁਹਾਡਾ।
ਪੂਰਾ ਖੁੱਲਾ ਮਾਨਤਾਨ ਹੋਊ ਮਿੱਤਰੋ,
ਪੰਜ ਲੱਖ ਪਲੱਸ ਟਰੈਕਟਰ ਤੇ ਲੋਨ ਹੋਊਗਾ ਜੀ।
ਪੰਜ ਲੱਖ ਪਲੱਸ।
ਹਾਂਜੀ ਹਾਂਜੀ, ਕਹਿੰਦਾ ਬਾਬਾ ਲੱਖ ਤੋਂ ਡੇਢ ਲੱਖ ਰੁਪਇਆ ਹੋਣਾ ਚਾਹੀਦਾ ਯਾਰ ਕੋਲੇ ਜੀ, ਟਰੈਕਟਰ ਲੈ ਜਾਓ।
ਠੀਕ ਹੈ ਜੀ। ਲੱਖ ਤੋਂ ਡੇਢ ਲੱਖ ਲਿਆਓ ਤੇ ਟਰੈਕਟਰ ਜਾਓ, ਕੋਈ ਵੀ ਜਾਣਾ ਤੁਸੀਂ।
ਹਾਂ, ਬਾਕੀ ਆਪਣੇ ਕੋਲੇ ਜੀ ਇਹ ਤੇ ਜਿਵੇਂ ਹੁਣ ਆਹ ਲੱਖ ਰੁਪਏ ਨਾਲ ਹੋ ਜਾਊਗਾ, ਉਹ ਲੱਖ ਤੋਂ ਘੱਟ ਹੋ ਜੂ, ਇੰਡੋ ਫਾਰਮ ਹੈ।
ਹਾਂਜੀ, ਠੀਕ ਹੈ ਜੀ।
ਬਾਕੀ ਫਾਰਮ ਟਰੈਕ ਸੱਠ ਹੈਗਾ, ਅਰਜਨ ਹੈ, ਇਹ ਜਿਹੜੇ ਟਰੈਕਟਰ ਆ ਪੰਜਾਹ ਸੱਠ ਹਜ਼ਾਰ ਨਾਲ ਹੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਵੰਜਾ ਜਾਂ ਦਸ ਦੋ ਹਜ਼ਾਰ ਵੀਹ ਮਾਡਲ ਇਹ ਟਰੈਕਟਰ ਹੈ ਜੀ, ਫਸਟ ਓਨਰ ਹੈ, ਪੀਵੀ ਇਕੱਤੀ, ਇਹ ਵੀ ਮਾਨਸਾ ਦਾ ਨੰਬਰ ਹੈ।
ਹੁਣ ਬਵੰਜਾ ਦਸ ਬਾਰੇ ਦੱਸੋ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇਹ ਟਰੈਕਟਰ ਚੱਲਿਆ ਸਾਰਾ ਹਜ਼ਾਰ ਘੰਟਾ ਜੀ।
ਹਜ਼ਾਰ ਘੰਟਾ। ਠੀਕ ਹੈ ਜੀ।
ਹਾਂਜੀ ਬਾਈ ਜੀ, ਗਰੰਟੀ ਹੋਊਗੀ ਆਪਣੇ ਕੋਲੇ।
ਇੰਜਣ ਦੇ ਗੇਅਰ ਦਾ ਕਿਵੇਂ ਆ?
ਵਾਲੇ ਇੱਥੇ ਖਾਲੀ ਥਾਂ ਪਈ ਹੈ ਕਿ ਜਿੱਥੇ ਮਰਜ਼ੀ ਆ ਕੇ ਵਾਹਨ ਚ ਬਾਹ ਕੇ ਲਿਜਾ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ ਜੀ।
ਠੀਕ ਹੈ ਜੀ।
ਫੁੱਲ ਗਰੰਟੀ ਹੋਊ ਕਾਗਜ਼ਾਂ ਦੀ, ਜਿੰਨਾ ਚਿਰ ਆਪਾਂ ਜਾਉਂਦੇ ਆ ਉਹਨਾਂ ਚਿਰ।
ਠੀਕ ਹੈ ਜੀ।
ਹਾਂਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹਦਾ ਟਰੈਕਟਰ ਦਾ ਰੇਟ ਉਹੀ ਸੱਤ ਲੱਖ ਦਸ ਹਜ਼ਾਰ ਆ ਰੇਟ, ਤਾਂ ਦੇ ਦਾਂਗੇ ਆਪਾਂ ਛੇ ਲੱਖ ਪਚਾਸੀ ਹਜ਼ਾਰ ਦਾ ਰੇਟ।
ਹਾਂਜੀ, ਛੇ ਲੱਖ ਪਚਾਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ।
ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਕਰ ਦਿਆਂਗੇ।
ਹੋਰ ਵੀ ਮਾਨਤਾਨ ਤੁਹਾਡਾ ਹੋਊ।
ਛੇ ਲੱਖ ਰੁਪਏ, ਹਾਂ ਛੇ ਲੱਖ ਰੁਪਏ ਦੇ ਲਗਭਗ ਟਰੈਕਟਰ ਤੇ ਲੋਨ ਹੋ ਜਾਊਗਾ। ਲੱਖ ਰੁਪਏ, ਲੱਖ ਰੁਪਏ ਚਾਹੀਦਾ ਕੋਲੇ।
ਛੇ ਲੱਖ ਦੇ ਲੱਖ ਰੁਪਇਆ ਦਿਓ, ਟਰੈਕਟਰ ਲਿਜਾਓ।
ਹਾਂਜੀ ਹਾਂਜੀ, ਛੱਤੀ ਦੀ ਦੋ ਹਜ਼ਾਰ ਤੇਰਾਂ ਮਾਡਲ ਹੈ ਬਾਈ ਜੀ, ਪਚਵੰਜਾ ਐਚ ਪੀ ਵਾਲਾ ਪਲੱਸ ਵਾਲਾ ਟਰੈਕਟਰ ਹੈ, ਟਰਬੋ ਵਾਲਾ।
ਮੂਹਰੇ ਆ ਗਿਆ ਸੱਤੀ ਤੀਹ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਫਸਟ ਓਨਰ ਹੈ, ਇਹ ਵੀ ਪੰਜਾਬ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ।
ਜ਼ਿਆਦਾਤਰ ਆਪਣੇ ਕੋਲ ਪੀਬੀ ਇਕੱਤੀ, ਪੀਬੀ ਜ਼ੀਰੋ ਤਿੰਨ ਤੇ ਪੀਬੀ ਤੇਰਾਂ ਮਾਨ ਸੰਗਰੂਰ ਨੰਬਰ, ਆਹੀ ਟਰੈਕਟਰ ਨੇ ਆਪਣੇ ਕੋਲ।
ਠੀਕ ਹੈ ਜੀ।
ਠੀਕ ਹੈ ਜੀ, ਚਾਰੇ ਟਾਇਰ ਚਾਰੇ ਟਾਇਰ ਜਮਾਂ ਨਵੇਂ ਆ, ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰ ਜੀ।
ਤੇ ਮਾਡਲ ਕਿੰਨੇ ਆ ਗਿਆ ਜੀ?
ਸਮਾਨ ਸਮੂਨ ਨਾਲ ਦੇਖ ਲਓ ਤੁਸੀਂ ਲੱਗਿਆ ਹੋਇਆ ਟਰੈਕਟਰ ਤੇ ਪੱਚੀ ਤੋਂ ਤੀਹ ਹਜ਼ਾਰ ਦਾ ਐਕਸਟਰਾ।
ਠੀਕ ਹੈ ਜੀ।
ਪੰਜ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ।
ਠੀਕ ਹੈ ਜੀ।
ਸਵਾ ਤਿੰਨ ਤੋਂ ਸਾਢੇ ਤਿੰਨ ਲੱਖ ਦੇ ਲਗਭਗ ਲੋਨ ਹੋ ਜਾਊਗਾ ਟਰੈਕਟਰ ਤੇ, ਜਿਹੜਾ ਆਪਣੇ ਐਗਰੀਕਲਚਰ ਵਾਲਾ ਹੈਗਾ, ਤਿੰਨ ਕਿੱਲੇ ਜ਼ਮੀਨ ਨਾ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਰੁਪਈਆ ਕੁ ਵਿਆਜ ਪਊਗਾ। ਵਿੱਚ ਕਈ ਭਰਾ ਪੁੱਛ ਲੈਂਦੇ ਆ ਬਾਈ ਜੀ ਵਿਆਜ ਕਿੰਨਾ ਪੈਂਦਾ, ਰੁਪਈਏ ਦੇ ਲਗਭਗ ਵਿਆਜ ਪੈਂਦਾ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਪ੍ਰਾਈਵੇਟ ਬੈਂਕ ਤੋਂ ਲੋਨ ਕਰਵਾ ਕੇ ਦੇਵਾਂਗੇ, ਜਿਹੜੀ ਬੈਂਕ ਤੋਂ ਘੱਟ ਲੋਨ ਜਾਣੀ ਕਿ ਪੈਂਦਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਪਚਾਸੀ ਹਜ਼ਾਰ ਦਾ, ਚਾਰ ਲੱਖ ਪਚਾਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ, ਬਹੱਤਰ ਹਜ਼ਾਰ ਰੁਪਏ ਟਾਇਰਾਂ ਦਾ ਚੌਕੜਾ ਬਾਈ ਜੀ, ਜਮਾ ਨਵਾਂ ਤਾਜ਼ਾ।
ਠੀਕ ਹੈ ਜੀ।
ਹਾਂਜੀ,
ਤੇ ਇੰਜਣ ਗੇਅਰ ਦਾ ਜਮਾ ਓਕੇ ਹੈ ਜੀ।
ਇੰਜਨ ਗੇਅਰ ਦਾ ਜਮਾ ਓਕੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਆ ਗਿਆ ਸੱਠ ਫਾਰਮ।
ਇਹ ਫਾਰਮ ਟਰੈਕ ਸੱਠ ਸੁਪਰ ਮੈਕਸ ਬਾਈ ਜੀ, ਰੇਤਾ ਪਿਆ ਹੋਇਆ ਟਰੈਕਟਰ ਤੇ ਨਾ, ਝਾੜਨ ਵਾਲਾ ਟਰੈਕਟਰ ਦੀ ਅੱਸੀ ਪੈਸੇ ਕੰਡੀਸ਼ਨ ਹੈ ਟਰੈਕਟਰ ਦੀ।
ਠੀਕ ਹੈ ਜੀ। ਅੱਸੀ ਪੈਸੇ।
ਹਾਂ, ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈ ਜੀ।
ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ? ਠੀਕ ਹੈ ਜੀ।
ਹਾਂ, ਅਠਾਰਾਂ ਉੱਨੀ ਸੌ ਘੰਟਾ ਚੱਲਿਆ ਹੋਇਆ, ਦੋ ਹਜ਼ਾਰ ਚੱਲਿਆ ਹੋਊਗਾ ਜੀ, ਇਹੋ ਜਿਹਾ ਕੁਝ ਚੱਲਿਆ ਹੋਇਆ ਟਰੈਕਟਰ ਹੈ ਜੀ।
ਠੀਕ ਹੈ ਜੀ।
ਸੁਪਰ ਮੈਕਸ ਦੋ ਹਜ਼ਾਰ ਬਾਰਾਂ ਮਾਡਲ ਹੈ। ਇਹ ਸਾਨੂੰ ਲੋਕਲ ਹੀ ਪੈ ਜਾਂਦਾ ਜੀ, ਡੱਬ ਵਾਲੀ, ਇੱਥੋਂ ਪੱਚੀ ਕਿਲੋਮੀਟਰ ਹੀ ਆ, ਉੱਥੋਂ ਦਾ ਨੰਬਰ ਹੈਗਾ, ਫਸਟ ਓਨਰ ਟਰੈਕਟਰ ਹੈ।
ਠੀਕ ਹੈ। ਡੱਬ ਵਾਲੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਐਨਓਸੀ ਜੇ ਜਿੱਥੋਂ ਦੀ ਵੀ ਕਹੂਗਾ ਭਰਾ ਉੱਥੋਂ ਦੀ ਕਢਾ ਕੇ ਦੇਵਾਂਗੇ।
ਇਹਨੂੰ
ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਕਰਵਾ ਦਾਂਗੇ ਜੀ।
ਸਵਾ ਤਿੰਨ ਲੱਖ ਦਾ। ਤੇ ਫਿਰ ਕਿੰਨੇ ਕੁ ਦਾ ਊਂ ਕਿੰਨੇ ਦਾ ਬਣ ਜੂ ਇਹ?
ਟਰੈਕਟਰ ਦੇ ਦਾਂਗੇ ਜੀ ਤਿੰਨ ਲੱਖ ਤੇ ਸੱਤਰ ਹਜ਼ਾਰ ਦਾ।
ਤਿੰਨ ਲੱਖ ਸੱਤਰ ਹਜ਼ਾਰ ਦਾ।
ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਕਰ ਦਾਂਗੇ।
ਹੋਰ ਵੀ ਹੋ ਜੂ, ਯਾਨੀ ਕਿ ਅੱਸੀ ਪਚਾਸੀ ਹਜ਼ਾਰ ਲਿਆਓ, ਟਰੈਕਟਰ ਲਿਜਾਓ।
ਹਾਂ, ਪੰਜਾਹ ਤੋਂ ਸੱਠ ਬਾਈ ਜੀ, ਪੰਜਾਹ ਤੋਂ ਸੱਠ ਹਜ਼ਾਰ ਰੁਪਏ ਲਿਓ ਜੀ।
ਪੰਜਾਹ ਤੋਂ ਸੱਠ ਹੀ, ਪੰਜਾਹ ਤੋਂ ਸੱਠ ਲਿਆਓ, ਟਰੈਕਟਰ ਲਿਜਾਓ।
ਹਾਂਜੀ ਹਾਂਜੀ ਹਾਂਜੀ, ਹਾਂ, ਬੰਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਤੇ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਹਾਂਜੀ ਹਾਂਜੀ,
ਤੇ ਮੂਹਰੇ ਆ ਗਿਆ ਇੰਡੋ ਫਾਰਮ।
ਇੰਡੋ ਫਾਰਮ ਦੋ ਹਜ਼ਾਰ ਇੱਕੀ ਮਾਡਲ ਹੈ ਬਾਈ ਜੀ, ਇਹ ਵੀ ਪੰਜਾਬ ਨੰਬਰ ਹੈ, ਫਸਟ ਓਨਰ ਹੈ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਟਰੈਕਟਰ ਚੱਲਿਆ ਨੌ ਸੌ ਘੰਟਾ, ਜਮਾ ਨਵਾਂ ਤਾਂ ਟਰੈਕਟਰ ਆ ਬਾਈ ਜੀ।
ਇੰਜਨ ਗੇਅਰ ਦਾ ਕਿਵੇਂ ਆ? ਨੌ ਸੌ ਘੰਟੇ।
ਨਵਾਂ ਟਰੈਕਟਰ ਹੈ ਬਿਲਕੁਲ। ਆਹ ਦੇਖ ਬੱਬੂ, ਨਿਗਾਹ ਮਰਵਾਈ, ਐਮ ਆਰ ਐਫ ਵੀ ਹਜੇ ਮਿਟਿਆ ਨਹੀਂਗਾ।
ਹਾਂਜੀ, ਉਵੇਂ ਪਿਆ। ਹਾਂਜੀ ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਸੱਤਰੀ ਰੇਂਜ ਹੈ।
ਟਰੈਕਟਰ ਤੇ ਬਾਈ ਜੀ ਕੱਪੜਾ ਨਹੀਂ ਵੱਜਿਆ, ਛਤਰੀ ਸਭ ਕੁਝ ਜਿਹੜਾ ਏਜੰਸੀ ਦਾ, ਸੀਟਾਂ ਦੇ ਕਾਗਜ਼ ਕੂਗਜ਼ ਨਾ ਪਾਟੇ ਨਹੀਂ ਗਏ, ਉਵੇਂ ਨਾਲ ਦੇ ਪਏ ਆ ਕੰਪਨੀ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਚ ਟਰੈਕਟਰ ਚੰਗਾ ਹੈ, ਫੁੱਲ ਫੁੱਲ ਚੰਗਾ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ, ਟੌਪ ਮਾਡਲ ਹੈ ਜੀ। ਹਾਂਜੀ ਹਾਂਜੀ। ਬਾਈ ਜੀ ਸੱਠ ਐਚ ਪੀ ਵਾਲਾ ਟਰੈਕਟਰ ਹੈ, ਸੋਲਾਂ ਨੌ ਅਠਾਈ ਦੇ ਟਰੈਕਟਰ ਦੇ ਟਾਇਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਸ ਰੇਟ 'ਚ ਕੋਈ ਵੀ ਟਰੈਕਟਰ ਨਹੀਂ ਆਉਂਦਾ।
ਠੀਕ ਹੈ ਜੀ।
ਲੱਖ ਰੁਪਏ ਲਿਆਓ, ਟਰੈਕਟਰ ਮੂਹਰੇ ਲਾ ਦਾਂਗੇ ਲੋਨ ਕਰਾ ਜੀ।
ਹਾਂਜੀ, ਲੱਖ ਰੁਪਏ ਜੀ।
ਹਾਂ
ਕੀਮਤ ਕਿੰਨੀ ਹੈ?
ਬਾਈ ਜੀ, ਕੀਮਤ ਹੈਗੀ ਆ ਚਾਰ ਲੱਖ ਪਚਾਨਵੇਂ ਹਜ਼ਾਰ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦਾ ਲੋਨ ਹੋ ਜਾਊਗਾ।
ਤਿੰਨ ਲੱਖ ਸੱਤਰ ਦਾ।
ਹਾਂਜੀ, ਵਿੱਚੇ ਥੋੜਾ ਜਿਹੜਾ ਖਰਚਾ ਕੱਟਿਆ ਜਾਊਗਾ।
ਠੀਕ ਹੈ, ਹਾਂਜੀ,
ਲੱਖ ਰੁਪਏ ਤੁਹਾਡੇ ਕੋਲੇ ਹੋਣਾ ਚਾਹੀਦਾ, ਟਰੈਕਟਰ ਲੈ ਜਾਓ।
ਲੱਖ ਰੁਪਇਆ ਮਿੱਤਰੋ ਲਿਆਓ, ਹੱਥ ਨੂੰ ਟਰੈਕਟਰ ਘਰੇ ਜਾਓ।
ਸੱਠ ਐਚ ਪੀ ਵਾਲਾ ਟਰੈਕਟਰ ਹੈ। ਹਾਂ, ਸੱਠ ਐਚ ਪੀ ਵਾਲਾ ਟਰੈਕਟਰ ਹੈ ਬਾਈ ਜੀ, ਚਾਰ ਸਿਲੰਡਰ ਆ, ਸੋਲਾਂ ਨੌ ਅਠਾਈ ਵਾਲੇ ਟਾਇਰਾਂ 'ਚ।
ਸੱਠ ਐਚ ਪੀ ਵਾਲਾ ਟਰੈਕਟਰ, ਸੋਲਾਂ ਨੌ ਅਠਾਈ ਵਾਲੇ ਟਾਇਰਾਂ 'ਚ ਚਾਰ ਸਿਲੰਡਰ ਆ ਗਿਆ।
ਹਾਂਜੀ, ਪੰਜਾਬ ਨੰਬਰ ਹੈ, ਫਸਟ ਓਨਰ ਹੈ।
ਪੰਜਾਬ ਨੰਬਰ, ਫਸਟ ਓਨਰ, ਮੂਹਰੇ ਆ ਗਿਆ ਸੱਤੀ ਤੀਹ ਬਾਈ।
ਹਾਂਜੀ, ਛੱਤੀ ਦੋ ਹਜ਼ਾਰ ਚੌਦਾਂ ਮਾਡਲ ਹੈ ਬਾਈ ਜੀ, ਸੈਕੰਡ ਓਨਰ ਹੈ, ਪੰਜਾਬ ਨੰਬਰ ਹੈ।
ਇਹਦੇ ਬਾਰੇ ਦੱਸੀ ਜਰਾ। ਠੀਕ ਹੈ ਜੀ, ਠੀਕ ਹੈ ਜੀ,
ਪਚੱਤਰ ਪੈਸੇ ਟਰੈਕਟਰ ਦੇ ਟਾਇਰ ਹੈ ਤੇ ਪਚਾਸੀ ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਹੈ
ਹਾਂਜੀ, ਠੀਕ ਹੈ। ਜੇ ਸਾਊਂਡ ਸਿਸਟਮ ਦੀ ਗੱਲ ਕਰੀਏ?
ਬਾਈ ਜੀ। ਸਾਰਾ ਕੁਝ ਨਾਲ ਜਿਹੜਾ ਲੱਗਿਆ ਹੋਇਆ ਦੇਣਾ ਹੈ। ਟਰੈਕਟਰ ਦੇ ਟਾਪ ਲਿੰਕ ਨਾਲ, ਕਿੱਲੀਆਂ ਨਾਲ, ਸਾਰਾ ਕੁਝ ਨਾਲ ਮਿਲੂਗਾ, ਸਿਰਫ ਟੂਲ ਕਿੱਟ ਤੋਂ ਬਿਨਾ।
ਠੀਕ ਹੈ, ਠੀਕ ਹੈ, ਟੂਲ ਕਿੱਟ ਤੋਂ ਬਿਨਾਂ।
ਹਾਂ, ਆ ਮਗਰਾੜ ਮਰੂੜ ਦੇਖੀ ਬਾਈ, ਐ ਪਿਆ ਦੋ ਹਜ਼ਾਰ ਵੀਹ ਇੱਕੀ ਮਾਡਲ ਵਰਗੇ।
ਠੀਕ ਹੈ ਜੀ।
ਹਾਂ, ਨਾ ਦੇ ਚੌਦਾਂ ਮਾਡਲ ਹੈ ਬਾਈ ਜੀ।
ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਵੀ ਪੂਰਾ ਵਧੀਆ, ਬੰਦਾ ਪਾ ਕੇ ਵਾਹ ਕੇ ਚੈੱਕ ਕਰਕੇ ਲੈ ਜਾਏ ਯਾਰ, ਆਪਾਂ ਐਵੇਂ ਸਲਾਈ ਚੱਲੀਏ ਗੱਲ ਬਣਦੀ ਨਹੀਂ।
ਪੂਰਾ ਵੱਧ ਕੇ। ਠੀਕ ਹੈ। ਮਾਡਲ ਇਹ ਹੈਗਾ ਸੀ ਚੌਦਾਂ ਤੇ ਰੇਟ
ਦੋ ਹਜ਼ਾਰ ਚੌਦਾਂ, ਚਾਰ ਲੱਖ ਪਚਾਨਵੇਂ ਹਜ਼ਾਰ ਜੀ।
ਮੌਕੇ ਦਾ
ਟਰੈਕਟਰ ਦੇ ਦਾਂਗੇ ਚਾਰ ਲੱਖ ਸੱਤਰ ਹਜ਼ਾਰ ਦਾ,
ਚਾਰ ਲੱਖ ਸੱਤਰ ਹਜ਼ਾਰ ਦਾ ਬਣ ਜੂ। ਲੋਨ ਕਿੰਨਾ ਹੋ ਜੂ?
ਲੋਨ ਸਵਾ ਤਿੰਨ ਲੱਖ ਜੀ।
ਸਵਾ ਤਿੰਨ ਲੱਖ।
ਹਾਂਜੀ
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਸੱਠ ਫਾਰਮ ਦੀ, ਇਹਦੇ ਬਾਰੇ ਦੱਸੀ ਬਾਈ ਜਰਾ।
ਹਾਂਜੀ। ਇਹ ਫਾਰਮ ਟਰੈਕ ਸੱਠ ਡੀਲਕਸ ਮਾਡਲ ਹੈ ਬਾਈ ਜੀ, ਦੋ ਹਜ਼ਾਰ ਚਾਰ ਮਾਡਲ ਹੈ।
ਠੀਕ ਹੈ ਜੀ,
ਟਾਇਰ ਬੱਬੂ ਨੱਬੇ ਪੈਸੇ ਪਏ ਟਰੈਕਟਰ ਦੇ, ਬੀਕੇਟੀ ਕੰਪਨੀ ਦੇ ਕਮਾਂਡਰ ਦੇ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਅਗਲੇ ਟਾਇਰ ਅੱਸੀ ਪੈਸੇ ਆ। ਹਫਤੇ 'ਚ ਵਿਕ ਗਿਆ, ਵਿਕਿਆ ਨਹੀਂ, ਇਹਦੇ ਟਾਇਰ ਖਾ ਜਾਂਗੇ ਅਸੀਂ।
ਠੀਕ ਹੈ ਜੀ।
ਟਾਇਰ ਘਟਾਵਾਂਗੇ, ਟਾਇਰ ਬਾਈ ਜੀ ਘਟਾਵਾਂਗੇ।
ਟਾਇਰ ਕਿਵੇਂ ਖਾ ਜਾਓਗੇ?
ਲੋਕ ਲੋਕ ਪਤਾ ਕੀ ਆ, ਆ ਛਿਆਲੀ ਸਾਢੇ ਛਿਆਲੀ ਹਜ਼ਾਰ ਦੀ ਜੋੜੀ ਹੈ, ਅਗਲਾ ਮੁੱਲ ਨਹੀਂ ਪਾਉਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਇਸੇ ਨੂੰ ਜਦੋਂ ਵੀਹ ਹਜ਼ਾਰ ਵਾਲੇ ਟਾਇਰ ਪਾ ਕੇ ਤਾਂ ਵੀ ਉਦੋਂ ਕੋਈ ਦਸ ਹਜ਼ਾਰ ਘੱਟ ਵਿਕ ਜਾਊਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ, ਵੀਹ ਪੱਚੀ ਹਜ਼ਾਰ ਰੁਪਏ ਟਾਇਰਾਂ ਚੋਂ ਨਿਕਲਿਆ ਹੋਊਗਾ। ਹਾਂਜੀ, ਗੱਲ ਆ ਇੰਜਨ ਗੇਅਰ ਦਾ ਬਾਈ ਜੀ ਆਪਾਂ ਨਹੀਂ ਤਸੱਲੀ ਦਿੰਦੇ, ਵਿਹਲਾ ਵਾਹਣ ਉਹ ਪਿਆ ਹੈ।
ਤੇ ਇੰਜਨ ਗੇਅਰ ਦਾ ਕਿਵੇਂ ਹੈ? ਹਾਂਜੀ, ਠੀਕ ਹੈ ਜੀ,
ਠੀਕ ਹੈ, ਕਣਕਾਂ ਵੱਢੀਆਂ ਜਾਣਗੀਆਂ, ਜਿੱਦਣ ਨੂੰ ਲੋਕ ਆਉਣਗੇ ਉਦੋਂ ਨੂੰ ਆਪਦਾ ਵਾਹ ਕੇ ਚੈੱਕ ਕਰਕੇ ਲੈ ਜਾਓ। ਕਾਪੀ ਕਾਗਜ਼ ਦੀ ਆਪਣੀ ਗਾਰੰਟੀ ਫੁੱਲ ਹੋਊ, ਫੁੱਲ ਗਾਰੰਟੀ ਜੀ।
ਠੀਕ ਹੈ। ਕਾਪੀ ਕਾਗਜ਼ ਦੀ ਫੁੱਲ ਗਾਰੰਟੀ। ਤੇ ਮਾਡਲ ਕਿੰਨੇ ਆ ਗਿਆ ਇਹ?
ਦੋ ਹਜ਼ਾਰ ਚਾਰ ਬਾਈ ਜੀ, first owner, Punjab number.
Punjab number. ਤੇ ਰੇਟ
ਰੇਟ ਹੈ ਦੋ ਲੱਖ ਪੈਂਹਠ ਹਜ਼ਾਰ,
ਦੇਣਾ ਕਿੰਨੇ ਦਾ?
ਦੋ ਪੰਤਾਲੀ ਦਾ।
ਦੋ ਪੰਤਾਲੀ ਦਾ। ਲਓ ਵੀ ਮਿੱਤਰੋ, ਟਰੈਕਟਰ ਬਣ ਜੂਗਾ ਇਹ, ਟਰੈਕਟਰ ਚੰਗਾ ਹੈ।
ਹੂੰ ਹਾਂ,
ਤੇ ਮੂਹਰੇ ਆ ਗਿਆ ਅਰਜਨ ਛੇ ਸੌ ਪੰਜ,
ਪੰਜਾਹ ਤੋਂ ਸੱਠ ਹਜ਼ਾਰ ਰੁਪਏ ਤੁਹਾਡੀ ਜੇਬ 'ਚ ਹੋਵੇ ਬਾਈ ਜੀ, ਟਰੈਕਟਰ ਮੂਹਰੇ ਲਾ ਦਾਂਗੇ। ਸੱਠ ਐਚ ਪੀ ਵਾਲਾ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਵਾਲਾ, ਅੱਸੀ ਪੈਸੇ ਟਰੈਕਟਰ ਦੇ ਟਾਇਰ ਤੇ ਅੱਸੀ ਪੈਸੇ ਵਾਂਗੂ ਤੁਸੀਂ ਸੱਤਰ ਪੈਸੇ ਕੰਡੀਸ਼ਨ ਲਾ ਲਓ।
ਇਹ ਵੀ। ਹਾਂਜੀ, ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ, ਸੈਕੰਡ ਓਨਰ, ਤੇਰੇ ਲੋਕਲ ਬਰਨਾਲੇ ਦਾ ਬੱਬੂ।
ਤੇ ਇੰਜਨ ਗੇਅਰ ਦਾ? ਹਾਂਜੀ, ਬਰਨਾਲੇ ਦਾ ਲੋਕਲ ਨੰਬਰ ਹੈ ਮਿੱਤਰੋ।
ਹਾਂਜੀ,
ਤੇ ਬਾਰਾਂ ਮਾਡਲ ਦਾ ਫਿਰ ਰੇਟ ਕਿੰਨਾ ਆ ਗਿਆ?
ਰੇਟ ਹੈ ਤਾਂ ਤਿੰਨ ਪਚਾਨਵੇਂ,
ਬਣੂ ਕਿੰਨੇ ਦਾ ਘਮਾਣਾ?
ਤਿੰਨ ਪਚੱਤਰ ਦਾ ਦੇ ਦਾਂਗੇ।
ਤਿੰਨ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਟਰੈਕਟਰ ਦੇ ਉੱਤੇ ਦੀ ਗੇੜਾ ਦਵਾ ਦੇ ਬੱਬੂ, ਤੇਰੀ ਵੀਡੀਓ ਵੀ ਨਾ ਲੰਬੀ ਹੁੰਦੀ ਹੋਵੇ ਵਿੱਚ।
ਟਰੈਕਟਰ ਦੇ ਉੱਤੇ ਦੀ ਗੇੜਾ ਦੇ ਦਬਾ ਮਿੱਤਰਾ, ਬਾਈ ਘੁਮਾਣ ਨੂੰ ਨਾਰਾਜ਼ ਨਾ ਕਰ।
ਹਾਂ, ਅਰਜਨ ਹੈ ਇਹ। ਹਾਂ ਹਾਂ,
ਤੇ ਮੂਹਰੇ ਆ ਗਿਆ ਸੱਤੀ ਤੀਹ ਹਾਲੈਂਡ ਪਲੱਸ ਜੂਜੀ ਗੇਅਰ ਵਾਲਾ,
ਛੱਤੀ ਤੀਹ। ਹਾਂਜੀ, ਇਹ ਨਹੀਂ ਜੂਜੀ ਗੇਅਰ ਨਹੀਂ, ਕਲਿੱਪਰ ਗੇਅਰ ਚ ਆ ਬਾਈ ਜੀ।
ਕਲੈਕਟਰ ਗੇਅਰ ਚ।
ਹਾਂ, ਦੋ ਹਜ਼ਾਰ ਸੱਤ ਮਾਡਲ ਹੈ, ਹਰਿਆਣਾ ਨੰਬਰ ਹੈ, ਫਸਟ ਓਨਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਦੇ ਪਚੱਤਰ ਤੋਂ ਅੱਸੀ ਪੈਸੇ ਟਾਇਰ ਹੈ। ਟਰੈਕਟਰ ਦੇ ਬਾਈ ਜੀ ਪਹਿਲਾਂ ਦੱਸ ਦੇਣਾ, ਸ਼ੋਅ ਦੀ ਟੱਚਿੰਗ ਹੋਈ ਆ।
ਠੀਕ ਹੈ ਜੀ,
ਬਾਕੀ ਆ ਬਾਡੀ ਲਾਈਨ ਦਾ ਸਾਰਾ ਓਰੀਜਨਲ ਟਰੈਕਟਰ ਆ ਬੱਬੂ, ਦਿਖਾ ਦੇ।
ਠੀਕ ਹੈ ਜੀ।
ਸਾਰਾ ਇਹਦਾ ਕੱਪੜਾ ਨਹੀਂ ਵੱਜਿਆ, ਸ਼ੀਸ਼ੇ ਵਰਗਾ ਟਰੈਕਟਰ ਹੈ। ਚਲਾਈ ਦੀ ਕੋਈ ਆਵਾਜ਼ ਨਹੀਂ ਕਿਸੇ ਪਾਸੋਂ, ਡੈਕਸਨਾਂ ਦੀ ਮੈਸ਼ੀ ਵਰਗਾ।
ਠੀਕ ਹੈ।
ਚਲਾਈ ਦਾ ਤਿੰਨ ਸਪੀਡ ਹੈ, ਪਾਵਰ ਸਟੀਅਰਿੰਗ ਹੈ, ਤਿੰਨ ਸਪੀਡ ਟਰੈਕਟਰ ਹੈ।
ਥ੍ਰੀ ਸਪੀਡ ਹੈ। ਠੀਕ ਹੈ ਜੀ।
ਟਰੈਕਟਰ ਦੇ ਟਰੈਕਟਰ ਦਾ ਰੇਟ ਤਾਂ ਹੈਗਾ ਤਿੰਨ ਲੱਖ ਤੇ ਪਚਾਸੀ ਹਜ਼ਾਰ, ਤਿੰਨ ਲੱਖ ਸੱਠ ਹਜ਼ਾਰ ਦਾ ਅਗਲੇ ਦੇ ਮੂਹਰੇ ਲਾ ਦਾਂਗੇ।
ਤਿੰਨ ਲੱਖ ਸੱਠ ਹਜ਼ਾਰ ਦਾ ਮਿੱਤਰੋ ਟਰੈਕਟਰ ਇਹ ਬਣੂਗਾ, ਚੰਗਾ ਟਰੈਕਟਰ ਹੈ।
ਤੂੜੀ ਵਾਲਾ, ਹਾਂ, ਤੂੜੀ ਵਾਲਾ ਰੀਪਰ ਪਾਓ, ਸੁਪਰ ਸੀਡਰ ਪਾਓ, ਕੰਪਿਊਟਰ ਕਰਾ ਤੇ ਚਲਾਓ, ਜਿੱਥੇ ਮਰਜ਼ੀ ਚਲਾਓ, ਚਾਰ ਵਾਲੀ ਮਸ਼ੀਨ ਤੇ ਨਜ਼ਾਰਾ ਦੇ ਦੂਗਾ।
ਠੀਕ ਹੈ ਜੀ, ਠੀਕ ਹੈ ਜੀ।
ਪਚਵੰਜਾ ਐਚ ਪੀ ਵਾਲਾ ਪਲੱਸ ਵਾਲਾ ਟਰੈਕਟਰ ਆ ਬਾਈ ਜੀ।
ਪਚਵੰਜਾ ਐਚ ਪੀ ਪਲੱਸ ਵਾਲਾ।
ਹਾਂਜੀ,
ਤੇ ਬਾਈ ਘੁਮਾਣ ਲੋਕੇਸ਼ਨ ਕੀ ਪੈ ਗਈ ਆਪਣੀ?
ਲੋਕੇਸ਼ਨ ਬਾਈ ਜੀ ਇਹ ਬਠਿੰਡਾ ਮਾਨਸਾ ਰੋਡ ਤੇ ਪਿੰਡ ਆ ਕੋਟਸ਼ਮੀਰ।
ਠੀਕ ਹੈ ਜੀ,
ਉਹ ਜਿਹੜਾ ਸਾਹਮਣੇ ਬੱਬੂ ਦਿਖਾ ਦੇ, ਤਿੰਨ ਕੁ ਕਿੱਲਿਆਂ ਤੇ ਇੱਥੋਂ ਕੋਟਸ਼ਮੀਰ ਦਾ ਬੱਸ ਸਟੈਂਡ ਹੈ ਉਹ ਸਾਹਮਣੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਈ ਜੀ ਖੜੇ ਨੇ, ਇਹਨਾਂ ਦੀ ਛਤਰ ਸਾਇਆ ਹੇਠ ਆਪਣੇ ਟਰੈਕਟਰ ਇੱਥੇ ਹੁੰਦੇ ਆ।
ਠੀਕ ਹੈ ਜੀ,
ਜਸਪਾਲ ਸਿੰਘ ਤੋਤੀ ਦੀ ਵਰਕਸ਼ਾਪ ਆ ਇੱਥੇ, ਆਪਣਾ ਨੌਰ ਹੈ।
ਠੀਕ ਹੈ ਜੀ, ਠੀਕ ਹੈ,
ਠੀਕ ਹੈ, ਕ੍ਰਿਸ਼ਨਾ ਮੋਟਰ ਦੇ ਨਾਂ ਤੇ ਉਹ ਲੱਗਿਆ ਹੋਇਆ, ਦੇਖੋ ਆਪਣੇ ਘੁਮਾਣ ਟਰੈਕਟਰ ਦਾ ਵੀ ਪੋਸਟਰ ਲੱਗਿਆ ਹੋਇਆ।
ਠੀਕ
ਇੱਥੇ ਆ ਕੇ ਜਦੋਂ ਮਰਜ਼ੀ ਆਓ ਤੇ ਟਰੈਕਟਰ ਲੈ ਜਾਓ। ਇੱਥੋਂ ਬਾਰਾਂ ਕਿਲੋਮੀਟਰ ਤੇ ਬੱਸ ਸਟੈਂਡ ਆਪਣਾ ਬਠਿੰਡਾ ਸ਼ਹਿਰ ਹੈ, ਨੌਂ ਕਿਲੋਮੀਟਰ ਤੇ ਬੱਸ ਸਟੈਂਡ ਹੈ, ਮੇਨ ਰੋਡ ਦੇ ਉੱਤੇ ਚੌਵੀ ਘੰਟੇ ਇੱਥੇ ਹੁੰਦੇ ਅਸੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਘੁਮਾਣ ਜਾਣਕਾਰੀ ਦੇਣ ਲਈ ਟਰੈਕਟਰਾਂ ਲਈ।
ਧੰਨਵਾਦ ਭਰਾ, ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਬਾਈ ਜੀ ਇੱਥੇ ਆਉਣ ਤੇ, ਤੇ ਉਹਨਾਂ ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਤੁਹਾਡੀ ਵੀਡੀਓ ਨੂੰ ਦੇਖਿਆ ਚੰਗੀ ਤਰ੍ਹਾਂ।
ਹਾਂਜੀ, ਠੀਕ ਹੈ ਜੀ,
ਦੇਖ ਕੇ ਬਾਈ ਜੀ ਬੇਨਤੀ ਹੈ ਵੀ ਫੋਟੋ ਕੱਲੇ ਕੱਲੇ ਦੀ ਭੇਜੀ ਨਹੀਂ ਜਾਣੀ, ਮੇਰਾ ਭਰਾ ਵੀਡੀਓ ਦੇਖ ਲਿਓ ਤੇ ਆਪਾਂ ਨੂੰ ਫੋਨ ਕਰਕੇ ਟਰੈਕਟਰ ਆ ਕੇ ਤੁਹਾਡਾ ਨਾਂ ਲੈ ਦੇ, ਅੱਗੇ ਲਾ ਦਾਂਗੇ ਅਗਲੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।